ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ ਆ ਰਹੀ ਹੁਣੇ ਹੁਣੇ ਇੱਥੇ ਉੜਦੇ ਜਹਾਜ਼ 'ਚ ਵਾਪਰ ਗਈ ਵੱਡੀ ਘਟਨਾ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ। ਜੀ ਹਾਂ, ਜੈਪੁਰ ਦੇਹਰਾਦੂਨ ਦੀ ਇੰਡੀਗੋ ਏਅਰਲਾਈਨ ਦੀ ਫਲਾਈਟ ਦਾ ਇੱਕ ਇੰਜਨ ਅਠਾਰਾਂ ਹਜ਼ਾਰ ਫੁੱਟ ਤੇ ਫੇਲ ਹੋ ਗਿਆ। ਫਲਾਈਟ 'ਚ ਸੱਤਰ ਯਾਤਰੀ ਸਵਾਰ ਸਨ। ਜਹਾਜ਼ ਦੀ ਦਿੱਲੀ ਹਵਾਈ ਅੱਡੇ ਤੇ ਐਮਰਜੈਂਸੀ ਲੈਂਡਿੰਗ ਹੋਈ। ਜਹਾਜ਼ ਨੁਕਸਾਨਦਾਰ ਇੰਜਨ ਨਾਲ ਕਰੀਬ ਤੀਹ ਮਿੰਟ ਤੱਕ ਹਵਾ 'ਚ ਉੱਡਦਾ ਰਿਹਾ। ਹਵਾਈ ਅੱਡੇ ਤੇ ਸੂਤਰਾਂ ਮੁਤਾਬਿਕ ਇਹ ਘਟਨਾ ਮੰਗਲਵਾਰ ਸ਼ਾਮ ਕਰੀਬ ਸੱਤ ਵਜੇ ਵਾਪਰੀ। ਦਰਅਸਲ ਇੰਡੀਗੋ ਏਅਰਲਾਈਨਸ ਦੀ ਫਲਾਈਟ ਨੇ ਮੰਗਲਵਾਰ ਸ਼ਾਮ ਪੰਜ ਪਚਵੰਜਾ ਵਜੇ ਜੈਪੁਰ ਏਅਰਪੋਰਟ ਤੋਂ ਦੇਹਰਾਦੂਨ ਲਈ ਉਡਾਨ ਭਰਨੀ ਸੀ, ਪਰ ਤਕਨੀਕੀ ਕਾਰਨਾਂ ਕਰਕੇ ਜਹਾਜ਼ ਦੇ ਨਿਰਧਾਰਤ ਸਮੇਂ ਤੋਂ ਚਾਲੀ ਮਿੰਟ ਦੀ ਦੇਰੀ ਨਾਲ ਛੇ ਪੈਂਤੀ ਤੇ ਦੇਹਰਾਦੂਨ ਲਈ ਉਡਾਨ ਭਰੀ। ਕਰੀਬ ਪੱਚੀ ਮਿੰਟ ਬਾਅਦ ਜਹਾਜ਼ ਦਾ ਇੰਜਣ ਖਰਾਬ ਹੋ ਗਿਆ। ਪਾਇਲਟ ਨੇ ਏਅਰ ਦਿੱਲੀ ਦੇ ਟ੍ਰੈਫਿਕ ਕੰਟਰੋਲ ਸਿਸਟਮ ਨਾਲ ਸੰਪਰਕ ਕੀਤਾ ਤੇ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਦੀ ਇਜਾਜ਼ਤ ਮੰਗੀ। ਕਰੀਬ ਤੀਹ ਮਿੰਟ ਬਾਅਦ ਏ ਟੀ ਸੀ ਦਿੱਲੀ ਨੇ ਐਮਰਜੈਂਸੀ ਲੈਂਡਿੰਗ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।